ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੜਕਾ ਕਲਾਂ ਤੋਂ ਬੂਟੇ ਲਾਉਣ ਦੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ। ਇਹ ਸੇਵਾ ਜਿਹੜੀ ਹੈਗੀ ਆ ਸਾਡੇ ਐਨ ਆਰ I ਸਮੂਹ ਐਨ ਆਰ I ਵੀਰ ਤੇ ਖਾਸ ਕਰ ਸਰਦਾਰ ਰੇਸ਼ਮ ਸਿੰਘ ਜੀ ਕੈਨੇਡਾ ਨਿਵਾਸੀ ਤੇ ਸਾਡਾ ਸਾਰਾ ਪਰਿਵਾਰ, ਤੇ ਅਸੀਂ ਇਹ ਸੇਵਾ ਰੁੜਕਾ ਕਲਾਂ ਤੋਂ ਸ਼ੁਰੂ ਕਰ ਰਹੇ ਹਾਂ, ਜਿਹੜੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਲਾਉਣ ਦਾ ਸਾਡਾ ਟੀਚਾ ਹੈਗਾ ਆ। ਤੇ ਸਮਾਜ ਨੂੰ ਤੇ ਇੱਕ ਸਿਹਤ ਨੂੰ ਦੇਖਦੇ ਹੋਏ ਤੇ ਅਸੀਂ ਇਹ ਫੈਸਲਾ ਕੀਤਾ ਹੈ ਕਿ ਵੱਧ ਤੋਂ ਵੱਧ ਬੂਟੇ ਲਾਏ ਜਾਣ। ਜਿਹੜੀ ਬਾਰਿਸ਼ ਨਹੀਂ ਹੋ ਰਹੀ, ਉਹਦਾ ਇੱਕ ਮੁੱਖ ਕਾਰਨ ਰੁੱਖ ਨਹੀਂ ਹੈਗੇ, ਉਹਦਾ ਇਹ ਵੱਡਾ ਕਾਰਨ ਹੈਗਾ ਆ। ਤੇ ਜਿਹੜਾ ਸਾਹ ਵੀ ਅਸੀਂ ਲੈਂਦੇ ਹਾਂ, ਆਕਸੀਜਨ ਵੀ ਲੈਂਦੇ, ਉਹ ਰੁੱਖ ਰੁੱਖਾਂ ਦੇ ਰਾਹੀਂ ਪ੍ਰਾਪਤ ਹੁੰਦੀ ਹੈ। ਤੇ ਅਸੀਂ ਇਸ ਦੇ ਵਿੱਚ ਫਲਾਂ ਦੇ ਬੂਟੇ ਲੈ ਕੇ ਆਉਂਦੇ ਨੇ, ਜਿਹੜੇ ਲੋਕੀ ਚਾਅ ਦੇ ਨਾਲ ਲਾ ਸਕਣ ਤੇ ਵੱਢਣ ਤੋਂ ਗੁਰੇਜ਼ ਕਰਨ। ਇਸ ਲਈ ਅਸੀਂ ਫਲਾਂ ਦੇ ਦਰਖਤ ਇਹਦੇ ਵਿੱਚ ਐਡ ਕੀਤੇ ਨੇ। ਗੁਰਬਾਣੀ ਵਿੱਚ ਵੀ ਲਿਖਿਆ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਨੂੰ ਗੁਰੂ ਤੇ ਪਾਣੀ ਨੂੰ ਪਿਤਾ, ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਤੇ ਜਿਵੇਂ ਹਵਾ ਦੀ ਸ਼ੁੱਧੀਕਰਨ ਦੇ ਲਈ, ਪਾਣੀ ਨੂੰ ਸਾਫ਼ ਰੱਖਣ ਦੇ ਲਈ ਜਾਂ ਧਰਤੀ ਨੂੰ ਬਚਾਉਣ ਦੇ ਲਈ, ਪ੍ਰਦੂਸ਼ਣ ਵੱਧ ਰਹੇ ਪ੍ਰਦੂਸ਼ਣ ਦੇ ਕੰਟਰੋਲ ਕਰਨ ਦੇ ਲਈ ਜਿਹੜਾ ਬੂਟਿਆਂ ਦਾ ਯੋਗਦਾਨ ਹੈ, ਇਹ ਬਹੁਤ ਹੀ ਅਹਿਮ ਭੂਮਿਕਾ ਹੈ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਾਈਏ ਤੇ ਵੱਢਣ ਤੋਂ ਗੁਰੇਜ਼ ਕਰੀਏ। ਸੋ ਸਾਰਿਆਂ ਨੂੰ ਮੈਂ ਤਾਂ ਇਹੀ ਅਪੀਲ ਕਰਾਂਗਾ, ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਅਸੀਂ ਬੂਟੇ ਲਾ ਕੇ ਸਮਾਜ ਦੇ ਵਿੱਚ ਜਿਹੜਾ ਯੋਗਦਾਨ ਹੈਗਾ ਆ, ਉਹ ਅਸੀਂ ਆਪਣਾ ਪਾ ਸਕੀਏ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।